ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੀ ਜਿਹੀ ਆਪਣਾ ਵਿਚਾਰ ਕਰਨੀ ਸੀ ਜਠੇਰਿਆਂ ਉੱਪਰ। ਪੰਜਾਬ 'ਚ ਜਿਵੇਂ ਸਾਰੇ ਜਠੇਰੇ ਬਹੁਤ ਹੈ, ਪਰ ਦੁਆਬੇ 'ਚ ਖਾਸ ਕਰਕੇ ਦੇਖਿਆ ਵੀ ਬਹੁਤ ਜ਼ਿਆਦਾ ਜਠੇਰੇ ਆ। ਇੱਕ ਪਿੰਡ 'ਚ ਕਈ ਕਈ ਜਠੇਰੇ ਆ ਅਤੇ ਤਕਰੀਬਨ ਬਹੁਤ ਸਾਰੇ ਜਿੱਥੇ ਆਪਣੇ ਖੂਹ ਹੁੰਦੇ ਆ ਜਾਂ ਟਿਊਬਵੈੱਲ ਲੱਗੇ ਹੈਗੇ, ਹਲਟ ਹੁੰਦੇ ਸੀ, ਉੱਥੇ ਵੀ ਯਾਦਗਾਰਾਂ ਬਣੀਆਂ ਆ। ਉੱਦਾਂ ਕਈ ਇਤਿਹਾਸਕਾਰਾਂ ਨਾਲ ਗੱਲਬਾਤ ਕੀਤੀ ਵੀ ਇਹ ਇੰਨੀ ਕੱਲ੍ਹ ਹੀ ਆ, ਅਤੇ ਬਹੁਤ ਸਾਰੇ ਬਜ਼ੁਰਗ ਨੇ ਦੱਸਿਆ ਸੀ ਵੀ ਪਹਿਲਾਂ ਪੰਜਾਬ ਦੇ ਲੋਕ ਜਿਹੜੇ ਹੁੰਦੇ ਆ, ਇਹ ਆਪਣੇ ਪਿੱਤਰਾਂ ਨੂੰ ਪੂਜਦੇ ਹੁੰਦੇ, ਜਿੱਦਾਂ ਆਪਣੇ ਬਜ਼ੁਰਗਾਂ ਨੂੰ, ਪਹਿਲੇ ਜਿਹੜੇ ਐਨਸੈਸਟਰ ਹੋਏ ਆ ਉਹਨਾਂ ਨੂੰ ਇਹ ਉਹਨਾਂ ਯਾਦਗਾਰ ਬਣਾ ਕੇ ਉਹਨਾਂ ਨੂੰ ਪੂਜਦੇ ਹੁੰਦੇ ਸੀ। ਇਹਦਾ ਕਈ ਆਪਣੇ ਵੀਰ ਕਹਿੰਦੇ ਨਹੀਂ, ਅਸੀਂ ਸਾਡੇ ਬਜ਼ੁਰਗ ਸ਼ਾਇਦ ਹਿੰਦੂ ਧਰਮ 'ਚ ਆਏ, ਹਿੰਦੂ ਧਰਮ ਨੂੰ ਨਹੀਂ ਸੀ ਮੰਨਦੇ ਜਿੰਨੇ ਵੀ ਪੰਜਾਬ 'ਚ ਬਹੁਤ ਗਿਣਤੀ ਹੈਗੀ ਆ। ਅਤੇ ਉਹ ਜਦੋਂ ਗੁਰੂ ਨਾਨਕ ਸਾਹਿਬ ਦਾ ਦੁਨੀਆ 'ਤੇ ਆਏ ਅਤੇ ਉਦੋਂ ਬਾਅਦ ਫਿਰ ਉਹ ਹੌਲੀ ਹੌਲੀ ਸਿੱਖੀ ਨਾਲ ਸਾਰੇ ਜੁੜ ਗਏ। ਤੀਵਨ ਤੀਵਨ ਹੁਣ ਵੱਡਾ ਹਿੱਸਾ ਆਪਾਂ ਸਾਰਿਆਂ ਨੂੰ ਪਤਾ ਪੰਜਾਬ ਦੇ ਵਿੱਚ ਜਿਹੜਾ ਹੈਗੇ ਆ, ਜਿੰਨੇ ਵੀ ਜ਼ਿਮੀਂਦਾਰ ਆ ਖਾਸ ਤੌਰ ਦੇ ਉੱਤੇ ਜਾਂ ਹੋਰ ਵੀ ਆਪਣੇ ਕੌਮਾਂ ਹੈਗੀਆਂ, ਅਤੇ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਪਣੀ ਗੁਰੂ ਮੰਨਦੇ ਆ ਅਤੇ ਇਸ ਤਿਆਰ ਬਰ ਤਿਆਰ ਗੁਰਸਿੱਖ ਸਜ ਗਏ ਆ। ਪਰ ਅਜੇ ਵੀ ਵੱਡੀ ਗਿਣਤੀ ਵਿੱਚ ਲੇਟਲੀ ਪੰਦਰਾਂ ਵੀਹ ਸਾਲਾਂ ਤੋਂ ਨਾ ਜਠੇਰਿਆਂ 'ਤੇ ਜਾਣ ਦਾ ਰਿਵਾਜ ਬਹੁਤ ਵੱਧ ਗਿਆ। ਮੈਂ ਗੱਲ ਤਾਂ ਕਰਨ ਲੱਗਾ, ਸਾਡੇ ਪਿਛਲੇ ਹਫ਼ਤੇ ਸਾਡੇ ਪਿੰਡ ਸ਼ੰਕਰ ਦੇ ਵਿੱਚ ਹੀ ਦੋ ਮੌਤਾਂ ਹੋ ਗਈਆਂ ਅਤੇ ਕਈ ਜ਼ਖਮੀ ਹੋ ਗਏ, ਅਤੇ ਕਾਫੀ ਚਰਚਾ ਹੋਈ ਮੀਡੀਆ ਦੇ ਵਿੱਚ ਉਹਦੇ ਬਾਰੇ। ਅਤੇ ਸਾਡੇ ਪਿੰਡ ਦੇ ਵਿੱਚ ਮੇਰੇ ਖਿਆਲ ਉੱਦਾਂ ਸੱਤ ਅੱਠ ਤਾਂ ਮੈਨੂੰ ਪੱਕਾ ਹੀ ਪਤਾ, ਸ਼ਾਇਦ ਤੋਂ ਜ਼ਿਆਦਾ ਜਠੇਰੇ ਹੋਣੇ ਆ। ਜਿੱਦਾਂ ਤੱਖਰ ਗੋਤ ਦੇ ਆ, ਪੁਰੇਵਾਲ ਦੇ ਆ, ਟੰਡਾਂ ਦੇ ਮੈਂ ਦੇਖੇ ਹੈਗੇ ਆ, ਸੰਧੂ ਦੇ ਵੀ ਆ, ਹੋਰ ਵੀ ਸਾਡੇ ਕਈ ਜਿੱਦਾਂ ਆਪਣੇ ਪਹਿਲਾਂ ਤੋਂ ਜਿੱਦਾਂ ਜਿਹੜੇ ਜਿੱਦਾਂ ਕਿਰਤ ਕਰਦੇ ਹੁੰਦੇ, ਉੱਦਾਂ ਸਾਰਿਆਂ ਦੇ ਆਪੋ ਆਪਣੇ ਸਾਰਿਆਂ ਦੇ ਜਾਂ ਹੋਰ ਪਿੰਡਾਂ ਦੇ ਵੀ ਲੋਕਾਂ ਦੇ ਇੱਥੇ ਬਣੇ ਹੋਏ ਹੈਗੇ, ਜਿਹੜੇ ਇੱਥੋਂ ਜਾ ਕੇ ਕਿਤੇ ਹੋਰ ਸ਼ਹਿਰਾਂ ਹੋਰ ਪਿੰਡਾਂ 'ਚ ਵੱਸ ਚੁੱਕੇ ਇਲਾਕਿਆਂ 'ਚ। ਅਤੇ ਇਹ ਲੇਟਲੀ ਉੱਥੇ ਵੱਡੇ ਵੱਡੇ ਹੁਣ ਉਹ ਅੱਗੇ ਹੁੰਦੇ ਛੋਟੀ ਛੋਟੀ ਕਹਿੰਦੇ ਮਿੱਟੀ ਮੁੱਟੀ ਹੁੰਦੀ ਸੀ ਤਿਉੜੀ ਜਿਹੀ, ਅਤੇ ਉੱਥੇ ਲੋਕ ਜਾਂਦੇ ਸੀ ਸਾਲ ਬਾਅਦ, ਜਾਂ ਕੋਈ ਬੱਚੇ ਦਾ ਆਨੰਦ ਕਾਰਜ ਉਹਦੀ ਜਿਹੜੀ ਹੁੰਦੀ ਆ ਨਵੀਂ ਬਹੂ ਆਉਂਦੀ ਸੀ ਜਾਂ ਵਹੁਟੀ ਆਉਂਦੀ ਸੀ ਜਾਂ ਬੱਚੀ ਆਉਂਦੀ ਸੀ, ਉਹਨੂੰ ਲੈ ਕੇ ਜਾਂਦੇ ਹੁੰਦੇ ਸੀ। ਮੈਨੂੰ ਨਹੀਂ ਪਤਾ ਕੀ ਕਰਦੇ, ਮੈਂ ਗਿਆ ਨਹੀਂ ਕਦੇ ਵੀ ਕਰਕੇ ਮੈਂ ਸਾਨੂੰ ਛੋਟੇ ਹੁੰਦੇ ਸਾਨੂੰ ਮੈਂ ਮੇਰੇ ਖਿਆਲ ਇੱਧਰਲੇ ਪਾਸੇ ਨੂੰ ਹੈ ਨਹੀਂ ਸੀਗੇ, ਜਾਂ ਮੈਂ ਇੰਡੀਆ 'ਚ ਵੀ ਆਇਆ ਬਾਈ ਤੇਈ ਸਾਲ ਦਾ ਅਤੇ ਨਹੀਂ ਮੈਂ ਕਦੇ ਗਿਆ ਸੀ, ਪਰ ਮੈਂ ਦੇਖਿਆ ਵੀ ਲੋਕ ਪਿੰਡ ਜਾਂਦੇ ਹੁੰਦੇ ਸੀ। ਹੁਣ ਤਾਂ ਸਾਡੇ ਪਿੰਡ ਵੀ ਤੀਬਨ ਤੀਬਨ ਉੱਥੇ ਵੱਡੇ ਵੱਡੇ ਇਲਾਕੇ ਸਾਰੇ 'ਚ ਅੱਵਲ ਦੁਆਬੇ 'ਚ ਉੱਥੇ ਤਾਂ ਢਾਡੀ ਵੀ ਸੱਦੇ ਜਾਂਦੇ ਆ, ਕੀਰਤਨ ਵੀ ਜਾਂਦੇ ਆ, ਪ੍ਰਕਾਸ਼ ਵੀ ਕੀਤਾ ਜਾਂਦਾ ਹੈਗਾ ਪੂਰਾ, ਜਿੱਦਾਂ ਹੁੰਦਾ ਕਿਤੇ ਨਾ ਵੱਡਾ ਕੋਈ ਖਾਸ ਦਿਨ ਹੁੰਦਾ ਅਤੇ ਉਸ ਹਿਸਾਬ ਨਾਲ ਜਿੱਦਾਂ ਆਪਾਂ ਗੁਰੂ ਸਾਹਿਬ ਦੇ ਮਨਾਉਂਦੇ ਉਸ ਉਸ ਲੈਵਲ 'ਤੇ ਹੁੰਦੇ ਹੈਗੇ ਆ। ਵੱਡੀ ਪੱਧਰ 'ਤੇ ਰਿਸ਼ਤੇਦਾਰਾਂ ਨੂੰ ਲੋਕਾਂ ਨੂੰ ਸੱਦਿਆ ਜਾਂਦਾ ਉਸ ਬਹੁਤਿਆਂ ਨੂੰ। ਢਾਡੀ ਪ੍ਰਚਾਰਕਾਂ ਨੂੰ ਤਾਂ ਸਮਾਂ ਲੋਕਾਂ ਨੂੰ ਥੋੜ੍ਹਾ ਐਜੂਕੇਟ ਕਰਨਾ ਚਾਹੀਦਾ ਹੁੰਦਾ ਵੀ ਸਾਨੂੰ ਇੱਥੇ ਜਾਣ ਤੋਂ ਮਨਾਹੀ ਆ ਕਬਰਾਂ ਦੇ ਉੱਤੇ ਜਾਂ ਕੋਈ ਵੀ ਸੈਲਫ ਅਸੀਂ ਅਤੇ ਸਿੱਖ ਜਿਹੜਾ ਨਾ ਕਿਤੇ ਗੁਰੂ ਸਾਹਿਬ ਨੇ ਮੱਥਾ ਟੇਕਦਾ, ਪਰ ਉੱਥੇ ਢਾਡੀ ਸਾਡੇ ਪ੍ਰਚਾਰਕ ਅਤੇ ਸਾਡੇ ਗ੍ਰੰਥੀ ਸਾਹਿਬ ਨੇ ਹਾਜ਼ਰੀ ਭਰਦੇ ਹੈਗੇ ਆ। ਜਿਹੜੇ ਦੋ ਮੌਤਾਂ ਹੋ ਗਈਆਂ ਦੇਖੋ ਬਿਨਾਂ ਹੀ ਗੱਲੋਂ, ਨਿਸ਼ਾਨ ਸਾਹਿਬ ਕਹਿੰਦੇ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਵੱਡਾ ਲੈ ਆਂਦਾ, ਅਤੇ ਜਦ ਉਹ ਨਿਸ਼ਾਨ ਸਾਹਿਬ ਆਪਾਂ ਕਹਿ ਸਕਦੇ ਹਾਂ ਕਰਕੇ ਬਿਲਕੁਲ ਨਿਸ਼ਾਨ ਵਾਂਗ ਉਹੀ ਰੰਗ ਹੁੰਦਾ, ਉਹੀ ਸਭ ਕੁਛ ਹੁੰਦਾ, ਅਤੇ ਉੱਪਰ ਤਾਰਾਂ ਸੀ ਜਾਂਦੀਆਂ ਹਾਈ ਵੋਲਟ 'ਤੇ, ਉਹਨੂੰ ਤਾਰਾਂ ਲੱਗ ਕੇ ਅਤੇ ਦੋ ਬੰਦੇ ਮਰ ਗਏ ਅਤੇ ਕਈ ਜ਼ਖਮੀ ਹੋ ਗਏ। ਅਤੇ ਇਹ ਸਾਡੇ ਸ਼ੰਕਰ ਦੇ ਨਾਲ ਹੀ ਇਹ ਪੁਰੇਵਾਲ ਆ, ਤੱਖਰ ਆ ਅਤੇ ਜਾਂ ਸੰਧੂ ਆ ਜਿਹੜੇ ਆ, ਛੋਟਾ ਪਿੰਡ ਨਾਲ ਹੁੰਦਾ ਸੀ ਜਿੱਦਾਂ ਮੈਂ ਸੁਣਿਆ, ਪਰ ਹੁਣ ਤਾਂ ਪਿੰਡ ਦਾ ਹਿੱਸਾ ਬਣ ਚੁੱਕਾ ਹੈ। ਉੱਥੇ ਇਹ ਸੰਧੂ ਗੋਤ ਦੇ ਜਠੇਰਿਆਂ ਦੇ ਉੱਪਰ ਸੀਗਾ ਇਹ ਜੋ ਪ੍ਰੋਗਰਾਮ ਉਹਨੇ ਰੱਖਿਆ ਸਾਲ ਬਾਅਦ ਆਪਣਾ। ਅਤੇ ਜਿਹੜੇ ਪਰਿਵਾਰ ਆ ਜਿਹੜੇ ਸ਼ਾਇਦ ਪਿੰਡ 'ਚੋਂ ਲੋਕ ਪਹਿਲਾਂ ਇੱਥੇ ਰਹਿੰਦੇ ਹੋਣਗੇ, ਉਹ ਲਾਗੇ ਪਿੰਡ ਬਜੂਹਾਂ ਤੋਂ ਰਹਿੰਦੇ ਸੀਗੇ, ਉੱਥੋਂ ਲੋਕ ਸਾਰੇ ਬਜੂਹਾਂ ਤੋਂ ਆਏ ਸੀਗੇ, ਮੇਰੇ ਪਿੰਡ ਦੇ ਲੋਕ ਨਹੀਂ ਸੀ ਉੱਥੇ ਸ਼ੰਕਰ ਦੇ। ਅਤੇ ਉਹ ਦੋ ਚੜ੍ਹਾਈ ਕਰ ਗਏ ਅਤੇ ਕਈ ਜ਼ਖਮੀ ਹੋ ਗਏ। ਬੜੀ ਮਾੜੀ ਘਟਨਾ ਆ, ਬੜਾ ਦਿਲ ਨੂੰ ਹੋਰ ਤਰ੍ਹਾਂ ਲੱਗਾ ਵੀ ਦੁਨੀਆ ਕਿਤੇ ਦੀ ਕਿਤੇ ਚਲੇ ਗਈ ਹੈਗੀ ਆ। ਅਤੇ ਗੁਰਬਾਣੀ ਦਾ ਇੰਨੇ ਸਾਡੇ ਪਿੰਡ 'ਚ ਅੱਠ ਗੁਰਦੁਆਰੇ ਆ ਅਤੇ ਲਾਗਲੇ ਪਿੰਡਾਂ 'ਚ ਵੀ ਸਾਰਿਆਂ 'ਚ ਇੱਕ ਦੋ ਦੋ ਤਿੰਨ ਤਿੰਨ ਗੁਰਦੁਆਰੇ ਹੈਗੇ ਆ, ਫਿਰ ਵੀ ਅਸੀਂ ਅਜੇ ਜਠੇਰਿਆਂ 'ਤੇ ਜਾਣਾ ਜਾਂ ਮੜੀਆਂ 'ਤੇ ਜਾਣਾ ਜਾਂ ਖੂਹਾਂ 'ਤੇ ਮੜੀਆਂ ਬਣਾਉਣੀਆਂ, ਅਜੇ ਵੀ ਅਸੀਂ ਨਾ ਇੱਥੋਂ ਥੋੜ੍ਹੇ ਨਿਕਲੇ ਨਹੀਂ ਗੇ। ਜਦ ਕਿ ਗੁਰਬਾਣੀ ਆਪਾਂ ਰੋਜ਼ ਨਿਤਨੇਮ ਕਰਦੇ ਹੈਗੇ, ਆਪਾਂ ਸਾਰਿਆਂ ਨੂੰ ਹੁਕਮ ਹੈਗਾ ਅਤੇ ਵੀ ਆਪਾਂ ਇਹ ਚੀਜ਼ਾਂ ਦੀ ਮਨਾਹੀ ਕੀਤੀ ਆ ਅਤੇ ਆਪਾਂ ਰੋਜ਼ ਬਾਣੀ ਪੜ੍ਹਦੇ ਹੈਗੇ ਹਾਂ। ਅਤੇ ਤੀਜੀ ਬਾਣੀ ਆਪਣੀ ਹੈਗੀ ਆ, ਕਉ ਬੁਤਾਨ ਕੋ ਪੂਜਤ ਹੈ ਪਸ ਕਉ ਮਰਤਾਨ ਕੋ ਪੂਜਨ ਤਾਇਓ, ਕੂਰ ਕਰਜਾ ਉਰਜੋ ਸਾਬੀ ਜਗ ਸਿਰ ਭਗਵਾਨ ਕੋ ਭੇਦ ਨਾ ਪਾਇਆ। ਆਪਾਂ ਤਾਂ ਕਿਹਾ ਵੀ ਜਾਣਾ ਹੀ ਨਹੀਂ ਉੱਥੇ, ਵੀ ਇਹ ਤਾਂ ਕੂੜ ਕਿਰਿਆ ਹੈਗੀ ਸਾਰੀ, ਵੀ ਨਹੀਂ ਮੰਨਣਾ ਹੈਗਾ, ਅਤੇ ਫਿਰ ਵੀ ਜਾ ਰਹੇ ਹੈਗੇ ਆ। ਮੈਂ ਆਪਣੀ ਘਟਨਾ ਦੱਸਦਾ, ਮੈਨੂੰ ਵੀ ਪੰਦਰਾਂ ਵੀਹ ਸਾਲ ਸਾਡੇ ਵੀ ਪਰਿਵਾਰ ਦੇ ਵਿੱਚੋਂ, ਵੱਡੇ ਪਰਿਵਾਰ 'ਚੋਂ ਕੁਛ ਕੈਨੇਡਾ 'ਚ ਸਾਡੇ ਰਹਿੰਦੇ ਆ, ਚਾਚੇ ਰਹਿੰਦੇ ਆ ਉੱਥੇ, ਅਤੇ ਉਹ ਆਏ ਸੀ ਅਤੇ ਉਹ ਘਰ ਸਾਡੇ ਕੁਦਰਤੀ ਆ, ਮੈਂ ਗਿਆ ਸੀ, ਉਹ ਵੀ ਕੈਨੇਡਾ ਤੋਂ ਆਏ ਸੀ, ਅਤੇ ਉਹ ਮੈਨੂੰ ਵੀ ਉਹਨਾਂ ਨੇ ਉੱਥੇ ਬੇਨਤੀ ਕੀਤੀ ਵੀ ਸਾਰਿਆਂ ਦੇ ਜਿਹੜੇ ਹੈਗੇ ਜਠੇਰੇ ਬਹੁਤ ਸੋਹਣੇ ਬਣ ਗਏ ਆ, ਵੀ ਪੁਰੇਵਾਲਾ ਜਠੇਰੇ ਜਿਹੜਾ ਕੱਚਾ ਜਿਹਾ ਥਾਂ ਪਿਆ ਇਹ ਧੂੜੀ ਜਿਹੀ ਉੱਥੇ ਵੀ ਆਪਾਂ ਪੱਕੇ ਬਣਾਈਏ, ਹੁਣ ਤੂੰ ਪੁਰੇਵਾਲ ਆਇਆ ਅਤੇ ਆਪਾਂ ਰਲ ਕੇ ਬਣਾ ਲਈਏ ਇੱਥੇ। ਅਤੇ ਮੈਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਤਕਰੀਬਨ ਸਾਰੇ ਸੰਗਤ ਮੈਨੂੰ ਜਾਣਦੀਆਂ ਹੀ ਆ ਵੀ ਮੈਂ ਤਾਂ ਇਹ ਇਹਨਾਂ ਦੇ ਹੱਕ 'ਚ ਹੈ ਹੀ ਨਹੀਂ ਨਾ ਬਿਲਕੁਲ ਹੀ। ਅਤੇ ਮੈਂ ਕਿਹਾ ਵੀ ਅੰਕਲ ਜੀ, ਚਾਚਾ ਜੀ ਸਾਦਾ ਜੀ, ਮੈਂ ਕਿਹਾ ਚਾਚਾ ਜੀ ਇੱਦਾਂ ਚਾਹ ਦਾ ਕੱਪ ਪੀ ਲਓ, ਜੇ ਤਾਂ ਢਾਉਣੇ ਆ ਤਾਂ ਮੇਰੇ ਤੋਂ ਦਸ ਵੀਹ ਹਜ਼ਾਰ ਰੁਪਈਆ ਲੈ ਜਾਓ, ਜੇ ਬਣਾਉਣੇ ਆ ਤਾਂ ਵੀ ਨਹੀਂ, ਮੈਂ ਇਸ ਪਾਸੇ ਨਹੀਂ ਜਾ ਸਕਦਾ ਹੈਗਾ ਅਤੇ ਮੈਂ ਨਹੀਂ ਸਹਿਮਤ ਹੈਗਾ ਵੀ ਇਹ ਬਣਨੇ ਚਾਹੀਦੇ ਹੈਗੇ ਜਾਂ ਸਾਨੂੰ ਉੱਥੇ ਜਾਣਾ ਚਾਹੀਦਾ ਹੈਗਾ। ਇੱਕ ਵਾਰ ਥੋੜ੍ਹੀ ਪੰਦਰਾਂ ਵੀਹ ਸਾਲ ਪੁਰਾਣੀ ਗੱਲ ਹੈਗੀ ਆ, ਅਤੇ ਮੈਂ ਗਿਆ ਨਹੀਂ ਸਾਰੀ ਜ਼ਿੰਦਗੀ 'ਤੇ, ਪਰ ਅਜੇ ਵੀ ਲੋਕ ਸਾਡੇ ਬੜੇ ਮੈਂ ਦੇਖਿਆ ਐਸੇ ਸਾਲ ਸਾਡੇ ਪੁਰੇਵਾਲਾਂ ਦੇ ਵੀ ਵੱਡਾ ਪ੍ਰੋਗਰਾਮ ਰੱਖਿਆ ਸੀਗਾ ਉੱਥੇ ਅਤੇ ਢਾਡੀ ਵੀ ਲੱਗੇ ਹੋਏ ਸੀਗੇ। ਅਤੇ ਚਾਹੀਦਾ ਤਾਂ ਹੈਗਾ ਸਾਡੇ ਪ੍ਰਚਾਰਕ ਹੈਗੇ ਆ ਜਾਂ ਸੀਨੀਅਰ ਪ੍ਰਬੰਧਕ ਆ ਜਾਂ ਢਾਡੀ ਸਾਹਿਬਾਨ ਆ ਜਾਂ ਗ੍ਰੰਥੀ ਸਾਹਿਬਾਨ ਆ, ਇਹਨਾਂ ਨੂੰ ਥੋੜ੍ਹੀ ਜਾਣਕਾਰੀ ਦੇਣੀ ਚਾਹੀਦੀ ਆ। ਜੇ ਠੀਕ ਆ, ਮੇਰੀ ਰਾਏ ਆ ਪਰਸਨਲ ਵੀ ਜਾਂ ਉਹ ਠੀਕ ਆ। ਜੇ ਉਹ ਹੁਣ ਮੈਂ ਅੱਗੇ ਆਪਣੇ ਬਜ਼ੁਰਗਾਂ ਨੂੰ ਪੁੱਛਿਆ ਵੀ ਇਹ ਅੱਗੇ ਨਹੀਂ ਸੀ ਹੁੰਦੇ ਇੰਨੀ ਅਤੇ ਹੁਣ ਕਿੱਦਾਂ ਬਣ ਗਿਆ? ਉਹ ਕਹਿੰਦੇ ਮਾਲ ਮਹਿਕਮੇ ਦੇ ਵਿੱਚ ਪਹਿਲਾਂ ਤੋਂ ਰੈਕੋਰਡ ਚੱਲਦੇ ਆਉਂਦੇ ਆ ਸਦੀਆਂ ਤੋਂ, ਅਤੇ ਉਹ ਉੱਥੋਂ ਫਿਰ ਹੁਣ ਲੋਕਾਂ ਦੇ ਵਿੱਚ ਲੋਕਾਂ ਦੇ ਪੈਸੇ ਆ ਗਏ, ਜਾਗਰਤੀ ਆ ਗਈ ਹੈਗੀ ਅਤੇ ਲੋਕ ਵੱਡੇ ਵੱਡੇ ਇੱਥੇ ਫੰਕਸ਼ਨ ਕਰਨ ਲੱਗ ਪਏ ਅਤੇ ਮਾਲ ਮਹਿਕਮੇ ਤੋਂ ਇਹ ਕਢਾ ਲੈਂਦੇ ਹੈਗੇ, ਜਿੱਦਾਂ ਕਾਨੂੰਗੋ ਪਟਵਾਰੀਆਂ ਕੋਲੋਂ ਫਰਦਾਂ ਵਿੱਚੋਂ ਉਹਨਾਂ ਨੂੰ ਪਤਾ ਲੱਗ ਗਿਆ ਕਿੱਥੇ ਕਿੱਥੇ ਹੈਗੇ ਆ। ਬਈ ਇਹ ਤੇ ਆਪਣਾ ਰਲ ਮਿਲ ਕੇ ਆਪਾਂ ਸਾਰੇ ਮੈਸੇਜ ਦਈਏ ਵੀ ਉੱਥੇ ਜਾਣ ਦੀ ਲੋੜ ਨਹੀਂ। ਜੇ ਠੀਕ ਹੈ, ਜੇ ਉਹ ਥਾਂ ਹੈਗੇ ਆ, ਕੋਈ ਨਾ ਕੋਈ ਚਲੋ ਛੋਟੀ ਜਿਹੀ ਉੱਥੇ ਕੋਈ ਨਾ ਕੋਈ ਲਿਖ ਕੇ ਲਾ ਦਾ ਵੀ ਫਲਾਨੇ ਫਲਾਨੇ ਬਜ਼ੁਰਗ ਜਿਹੜੇ ਸੀਗੇ ਜਾਂ ਇਸ ਗੋਤ ਦੇ ਲੋਕ ਜਿਹੜੇ ਸੀਗੇ ਪਹਿਲਾਂ ਸਾਡੇ ਪਿੱਤਰਾਂ ਨੂੰ ਇੱਥੇ ਜਿਹੜਾ ਹੈਗਾ ਉਹਨਾਂ ਦੀ ਯਾਦ 'ਚ ਥਾਂ ਬਣਿਆ ਹੈਗਾ। ਪਰ ਫੰਕਸ਼ਨ ਕਰਨ ਦੀ ਲੋੜ ਨਹੀਂ ਗੀ। ਫੰਕਸ਼ਨ ਆਪਾਂ ਗੁਰਦੁਆਰਾ ਸਾਹਿਬ ਹੀ ਕਰੀਏ, ਉੱਥੇ ਸਮਾਂ ਆਪਾਂ ਲੋਕਾਂ ਨੂੰ ਹੋਰ ਜਾਗਰਤ ਕਰੀਏ, ਸਾਡੀ ਡਿਊਟੀ ਬਣਦੀ ਹੈਗੀ ਹੈ। ਜਦੋਂ ਪ੍ਰਚਾਰਕ ਦਾ ਢਾਡੀ ਸਾਹਿਬ ਜਾਂਦੇ, ਮੈਨੂੰ ਥੋੜ੍ਹਾ ਹੋਰ ਤਰ੍ਹਾਂ ਲੱਗਦਾ। ਮੈਂ ਸਿਰਫ ਇਹ ਵੀਡੀਓ ਰਾਏ ਲੈਣ ਲਈ ਲੋਕਾਂ ਦੀ ਲਈ ਆ ਵੀ ਬਾਕੀ ਰਾਏ ਦਿਓ ਵੀ ਕੀ ਸਾਨੂੰ ਜਠੇਰਿਆਂ 'ਤੇ ਜਾਣਾ ਚਾਹੀਦਾ, ਕੀ ਸਿੱਖ ਧਰਮ ਇਜਾਜ਼ਤ ਦਿੰਦਾ ਹੈਗਾ ਜਾਣ ਦੀ। ਅਤੇ ਵਿਦਵਾਨ ਇਹ 'ਤੇ ਲਿਖਣ, ਆਪਣੇ ਥੋੜ੍ਹੇ ਕਮੈਂਟ ਘੱਲਣ, ਤਾਂ ਜੋ ਆਪਾਂ ਰਲ ਮਿਲ ਕੇ ਸਾਰੇ ਜਿਹੜੀ ਇਹ ਮੇਰੇ ਹਿਸਾਬ ਨਾਲ ਜਿਹੜੀ ਇਹ ਸਮੱਸਿਆ ਤੇਜ਼ੀ ਨਾਲ ਵੱਧ ਰਹੀ ਆ ਅਤੇ ਇਹਨੂੰ ਆਪਾਂ ਘਟਾਈਏ। ਜਾਣੇ ਜਾਣ ਸਾਰ ਪ੍ਰਚਾਰਕ ਪ੍ਰਬੰਧਕ ਸਾਰੇ ਇਸ ਪਾਸੇ ਨੂੰ ਤੁਰ ਰਹੇ ਹੈਗੇ ਆ। ਮੈਂ ਕਦੀ ਗਿਆ ਨਹੀਂ, ਮੈਨੂੰ ਨਹੀਂ ਪਤਾ ਹੈਗਾ। ਉੱਦਾਂ ਇਹਨਾਂ ਦਾ ਪਤਾ ਵੀ ਸਾਡੇ ਬਜ਼ੁਰਗ ਜ਼ਰੂਰ ਜੀਵਨ ਵਾਲੇ ਹੋਣਗੇ ਜਿਨ੍ਹਾਂ ਦੀਆਂ ਯਾਦਾਂ ਬਣੀਆਂ ਆ। ਮੁਗਲਾਂ ਨੂੰ ਭਜਾਇਆ ਇਹਨਾਂ ਨੇ, ਲੰਮਾ ਚਿਰ ਲੜਾਈ ਲੜਨੀ ਪਈ। ਪੰਜਾਬ ਤੁਹਾਨੂੰ ਪਤਾ ਵੀ ਬਾਰਡਰ ਸਟੇਟ ਸੀਗੀ, ਅਤੇ ਬਾਅਦ ਵਿੱਚ ਗੋਰਿਆਂ ਨੂੰ ਵੀ ਭਜਾਇਆ ਉੱਥੋਂ। ਅਤੇ ਸਾਡੇ ਆਪ ਮੈਂ ਬਜ਼ੁਰਗਾਂ ਤੋਂ ਸੁਣਿਆ ਹੈਗਾ, ਸਾਡੇ ਲਾਗੇ ਯਾਦਗਾਰ ਕੇ ਬਣੀ ਹੈਗੀ ਆ ਵੀ ਸ਼ਾਮ ਸਿੰਘ ਅਟਾਰੀ ਦੇ ਨਾਲ ਵੀ ਸਿੰਘ ਇਹ ਸ਼ੰਕਰ ਦੇ ਕੁਛ ਸ਼ਹੀਦ ਹੋਏ ਸੀਗੇ ਅਤੇ ਸੈਂਕੜੇ ਹੀ ਸਿੰਘ ਜਿਹੜੇ ਹੈਗੇ ਆ, ਜਿਹੜੇ ਸਿੰਘ ਸਭਾ ਲਹਿਰ ਚੱਲੀ ਉਹਦੇ ਵਿੱਚ ਜੇਲ੍ਹਾਂ 'ਚ ਗਏ ਸੀਗੇ। ਅਤੇ ਸਾਡੇ ਪਿੰਡਾਂ 'ਚ ਇਹ ਹਾਲ ਆ, ਅਤੇ ਅੱਵਲ ਤਾਂ ਸਾਰੇ ਮੈਂ ਦੇਖਿਆ ਦੁਆਬੇ ਤਾਂ ਬਹੁਤ ਜ਼ਿਆਦਾ ਆ। ਅਤੇ ਆਓ ਆਪਾਂ ਇਹ ਲਈ ਕੁਛ ਨਾ ਕੁਛ ਸਾਰੇ ਸੋਚੀਏ। ਮੇਰੀ ਸਲਾਹ ਨਾਲ ਉੱਥੇ ਬਈ ਨਹੀਂ ਜਾਣਾ ਚਾਹੀਦਾ, ਕੋਈ ਉੱਥੇ ਗੁਰੂਆਂ ਸਾਹਿਬ ਨਹੀਂ ਜਾਣੇ ਚਾਹੀਦੇ, ਕੋਈ ਦੀਵਾਨ ਨਹੀਂ ਲੱਗਣੇ ਚਾਹੀਦੇ ਹੈਗੇ। ਹਾਂ, ਜੇ ਕੋਈ ਕੋਈ ਯਾਦਗਾਰ ਹੈਗੀ ਆ ਉੱਥੇ ਕੋਈ ਨਾ ਕੋਈ ਨੰਬਰ ਬਜ਼ੁਰਗਾਂ ਦੇ ਜਿਹੜੇ ਨਾਮ ਪਤੇ ਜਿਹੜੇ ਲਿਖ ਦੇਣੇ ਚਾਹੀਦੇ ਆ ਵੀ ਇਸ ਗੋਤ ਦੇ ਆਹ ਬਜ਼ੁਰਗ ਜਿਹੇ ਜਿਹੜੇ ਹੈਗੇ ਆ ਕਿਸੇ ਵੇਲੇ ਜਾਂ ਇਹ ਚੰਗੇ ਕਾਰਜ ਲਈ ਚੜ੍ਹਾਈ ਕਰ ਗਏ ਸੀ, ਜਾਂ ਮੈਨੂੰ ਇਤਿਹਾਸ ਦਾ ਨਹੀਂ ਪਤਾ ਹੈਗਾ, ਸ਼ਾਇਦ ਹੋਰ ਜਿਹੜੇ ਲੋਕ ਜ਼ਿਆਦਾ ਵਿਦਵਾਨ ਹੈਗੇ ਉਹਨਾਂ ਨੂੰ ਪਤਾ ਹੋਵੇ। ਧੰਨਵਾਦ ਆ। ਸਿਰਫ ਬੜਾ ਮੈਨੂੰ ਅਫਸੋਸ ਆ ਵੀ ਦੋ ਸਾਡੇ ਹੀ ਪਿੰਡ ਦੇ ਵਿੱਚ ਬਜੂਹਾਂ ਤੋਂ ਆਏ ਦੋ ਸ਼ਖਸੀਅਤਾਂ ਜਿਹੜੀਆਂ ਚੜ੍ਹਾਈ ਕਰ ਗਈਆਂ ਇਲੈਕਟ੍ਰਿਕ ਸ਼ੌਕ ਦੇ ਨਾਲ। ਇੱਕ ਸਾਡੇ ਜਾਣੇ ਦਾ ਇੱਕ ਬਹੁਤ ਮਾੜੀ ਗੱਲ ਆ, ਮੈਂ ਦੇਖਿਆ ਉੱਥੇ ਹੈਲਥ ਐਂਡ ਸੇਫਟੀ ਦੀ ਕੋਈ ਗੱਲ ਨਹੀਂ ਗੀ, ਲੋਕ ਨੰਗੀਆਂ ਹੀ ਤਾਰਾਂ ਪਲੱਗ ਵੀ ਨਹੀਂ ਲਾਉਂਦੇ, ਕੁਝ ਲਾਏ ਹੁੰਦੇ ਆ। ਅਤੇ ਅੱਗੇ ਪਿੱਛੇ ਜੇ ਸਾਡੇ ਵੀ ਇੱਕ ਵਾਰੀ ਮੈਂ ਗਿਆ ਸੀ ਦਸ ਸਾਲ ਪਹਿਲਾਂ, ਸਾਡੇ ਵੀ ਮੈਂ ਜਿਹੇ ਗੁਰਦੁਆਰੇ ਲੱਗ ਗਏ ਸੀ ਉੱਥੇ ਵੀ ਇਹੀ ਸੀ ਹਾਲ। ਅਤੇ ਹਾਰ ਕੇ ਫਿਰ ਪਹਿਲੀ ਸੇਵਾ ਇਹੀ ਕਰਾਈ ਵੀ ਸਾਰੀਆਂ ਤਾਰਾਂ ਅੰਡਰਗਰਾਊਂਡ ਬਣਾਈਆਂ ਅਤੇ ਅਤੇ ਤਾਂ ਜਿਹੜੀ ਇਹੋ ਜਿਹੀ ਘਟਨਾ ਨਾ ਵਾਪਰੇ। ਬਾਕੀ ਥਾਈਂ ਕਿ ਇੱਥੇ ਆਪਾਂ ਦੇਖਿਆ ਵੀ ਸਰੂ ਅਗਨ ਭੇਟ ਵੀ ਹੋ ਗਏ ਆ। ਸਿਰਫ ਤਾਰਾਂ ਸਸਤੀਆਂ ਹੁੰਦੀਆਂ ਜਾਂ ਨੰਗੀਆਂ ਹੁੰਦੀਆਂ ਜਾਂ ਪਲੱਗ ਨਹੀਂ ਲਾਏ ਹੁੰਦੇ, ਉਹ ਦੇਸੀ ਜਿਹਾ ਕੰਮ ਜਿਹਾ ਕਰ ਦਿੰਦੇ ਅਤੇ ਉਹਨਾਂ ਕਈ ਵਾਰ ਫਿਰ ਉਹ ਤਾਰਾਂ ਜਾਂ ਜੁੜ ਜਾਂਦੀਆਂ ਹੈਗੀਆਂ ਜਾਂ ਤਾਰਾਂ ਲੋਡ ਜ਼ਿਆਦਾ ਪੈ ਜਾਂਦਾ ਅਤੇ ਫਿਰ ਅੱਗ ਲੱਗ ਜਾਂਦੀ ਹੈਗੀ ਆ। ਕਈ ਥਾਈਂ ਇਹ ਘਟਨਾ ਪੰਜਾਬ 'ਚ ਆਪਾਂ ਤੁਸੀਂ ਸਾਰੇ ਸੁਣਦੇ ਹੈਗੇ ਆ। ਅਤੇ ਇਸ ਲਈ ਵਾਇਰਿੰਗ ਪ੍ਰੋਪਰ ਹੋਣੀ ਚਾਹੀਦੀ ਗੁਰਦੁਆਰਿਆਂ ਦੇ ਵਿੱਚ ਅਤੇ ਵਿਦਵਾਨ ਆਪਣੀ ਰਾਏ ਦੇਣ। ਧੰਨਵਾਦ ਆ ਪਰਿਵਾਰਾਂ ਜਿਹੜੇ ਗਏ ਆ ਜਾਣ। ਹੁਣ ਆਉਣ ਵਾਲੇ ਸਮੇਂ ਅੱਵਲ ਤਾਂ ਪ੍ਰੋਗਰਾਮ ਨਹੀਂ ਹੋਣੇ ਚਾਹੀਦੇ। ਜੇ ਕਿਸੇ ਦੀ ਸ਼ਰਧਾ ਹੈਗੀ ਆ ਅਤੇ ਘੱਟੋ ਘੱਟ ਆਪਣੀ ਸੇਫਟੀ ਦਾ ਖਿਆਲ ਜ਼ਰੂਰ ਰੱਖਿਆ ਕਰਨ ਅਤੇ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ ਮੁੜ ਕੇ। ਬੜਾ ਜਿਨ੍ਹਾਂ ਦੇ ਹੁਣ ਘਰ ਦੇ ਦੋ ਜੀਅ ਚਲੇ ਗਏ ਆ ਅਤੇ ਉਹ ਮੁੜ ਕੇ ਤਾਂ ਵਾਪਸ ਆਉਣੇ ਨਹੀਂ ਗੇ। ਸਾਨੂੰ ਬੜਾ ਅਫਸੋਸ ਹੈ ਇਹਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਏ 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 ਹਾਏ।